ਹਾਂਜੀ, ਬਿਲਕੁਲ, ਉਹਨਾਂ ਨੇ ਜੋ ਵੀ ਕੀਤਾ ਉਹਨਾਂ ਨੇ ਬਹੁਤ ਸਹੀ ਕੀਤਾ, ਕਿਉਂਕਿ ਇਸ ਚੀਜ਼ ਦਾ ਜਿਹੜੇ ਸਾਡੀ ਆਉਣ ਵਾਲੀ ਨਸਲ ਹੈ, ਬੱਚੇ ਆ, ਉਹਨਾਂ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਕਿਉਂਕਿ
ਕਈ ਇਤਰਾਜ਼ ਚੱਕ ਰਹੇ ਨੇ, ਕਹਿੰਦੇ ਖਾਲਸਾ ਔਰਤ ਤੇ ਵਾਰ ਨਹੀਂ ਕਰਦਾ, ਨਿਹੱਥੇ ਤੇ ਵਾਰ ਨਹੀਂ ਕਰਦਾ, ਇਹਨਾਂ ਨੇ ਨਿਹੱਥੇ ਤੇ ਔਰਤ ਤੇ ਵਾਰ ਕੀਤਾ।
ਕਿ ਅਗਰ ਕੋਈ ਗਲਤ ਪਾਸੇ ਨੂੰ ਜਾ ਰਿਹਾ ਕੋਈ, ਦੇਖੋ ਇੱਕ ਹੁੰਦਾ ਜ਼ੁਲਮ, ਇੱਕ ਹੁੰਦਾ ਕਿਸੇ ਨੂੰ ਗਲਤ ਰਾਹ ਤੇ ਲੈ ਕੇ ਜਾਣਾ, ਤੇ ਉਹਦਾ ਜਿਹੜਾ ਹੈਗਾ ਉਹ ਰੋਕਣਾ ਫਰਜ਼ ਹੈ ਸਾਡਾ।
ਕਹਿੰਦੇ ਉਹ ਭਈਆ ਰਾਣੀ ਸੀਗੀ, ਕੌਰ ਨਾਮ ਨਾਮ ਲਾ ਕੇ ਉਹ ਬਦਨਾਮ ਕਰ ਰਹੀ ਸੀ।
ਦੇਖੋ, ਗੁਨਾਹ ਜੋ ਵੀ ਹੈ ਇਹ ਸਾਨੂੰ ਰੋਕਣਾ ਪਏਗਾ। ਖਾਲਸਾ ਫਤਿਹ ਜੀ।
ਸ਼੍ਰੀ ਵਾਹਿਗੁਰੂ ਜੀ ਖਾਲਸਾ। ਅੱਛਾ ਜੀ, ਅਹ ਜੋ- ਜੋ ਹੁਣੇ ਹੁਣੇ ਜੋ ਚੱਲ ਰਿਹਾ ਮੀਡੀਆ ਦੇ ਵਿੱਚ ਵੀ ਉਹ ਕਮਲ ਕੌਰ ਕੁੜੀ ਨੂੰ ਮੌਤ ਦੇ ਘਾਟ ਉਤਾਰਤਾ ਹਨਾ, ਖਾਲ- ਅਹ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਕਹਿੰਦੇ ਵੀ ਅਸੀਂ ਸੋਧਾ ਲਾਇਆ।
ਹਾਂਜੀ।
ਤੁਸੀਂ ਕੀ ਸਮਝਦੇ ਹੋ ਵੀ ਅਸ਼ਲੀਲ ਜਿਹੜੀ ਅਸ਼ਲੀਲਤਾ ਸੀ ਉਹਨੂੰ ਖਤਮ ਕਰਨਾ ਜ਼ਰੂਰੀ ਸੀ? ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ 'ਚ ਹੋ ਜਾਂ ਨਹੀਂ?
ਹਾਂਜੀ, ਬਿਲਕੁਲ, ਉਹਨਾਂ ਨੇ ਜੋ ਵੀ ਕੀਤਾ ਉਹਨਾਂ ਨੇ ਬਹੁਤ ਸਹੀ ਕੀਤਾ, ਕਿਉਂਕਿ ਇਸ ਚੀਜ਼ ਦਾ ਜਿਹੜੇ ਸਾਡੀ ਆਉਣ ਵਾਲੀ ਨਸਲ ਹੈ, ਬੱਚੇ ਆ, ਉਹਨਾਂ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੀ ਉਹਨਾਂ ਦੀ ਸਟੱਡੀ ਹੈ ਬੱਚਿਆਂ ਦੀ, ਉਹ ਮੋਸਟਲੀ ਦੇਖੋ ਇੰਟਰਨੈਟ ਉਹਨਾਂ ਲਈ ਬਹੁਤ ਜ਼ਰੂਰੀ ਹੈ, ਔਰ ਇਸ ਕਰਕੇ ਉਹ ਇਹਦੇ ਨਾਲ ਸਟੱਡੀ ਦੇ ਨਾਲ ਉਹ ਘੱਟ ਹੁੰਦੇ ਆ ਉੱਧਰ ਨੂੰ, ਲੇਕਿਨ ਉਹਨਾਂ ਦਾ ਧਿਆਨ ਜਿਹੜਾ ਉਹ ਇਸ ਤਰਫ ਨੂੰ ਜ਼ਿਆਦਾ ਜਾਂਦਾ।
ਸੋਸ਼ਲ ਮੀਡੀਆ ਵੱਲ।
ਹਾਂਜੀ, ਸੋਸ਼ਲ ਮੀਡੀਆ ਤੇ ਜ਼ਿਆਦਾ ਜਾਂਦਾ, ਤੇ ਜਿਹੜਾ ਕਿ ਉਹਦੇ ਵਿੱਚ ਕੋਈ ਅੱਜ ਕੱਲ੍ਹ ਕੋਈ ਪ੍ਰਾਈਵੇਸੀ ਨਹੀਂ ਹੈ ਔਰ ਉਹ ਗਲਤ ਪਾਸੇ ਨੂੰ ਜਾ ਰਹੇ ਆ ਬੱਚੇ।
ਮੈਨੂੰ ਲੱਗਦਾ ਵੀ ਉਹ ਅਸ਼ਲੀਲਤਾ ਜਿਹੜੀ ਕਮਲ ਕੌਰ ਫੈਲਾ ਰਹੀ ਸੀ ਉਹ ਬੱਚਿਆਂ ਨੂੰ ਅਹ, ਮਤਲਬ ਡਿਸਟਰਬ ਕਰਦੀ ਸੀ ਉਹਨਾਂ ਦੀ ਲਾਈਫ।
ਹਾਂਜੀ ਹਾਂਜੀ, ਦੇਖੋ ਉਹਨਾਂ ਦੀ ਸਟੱਡੀ ਤੇ ਉਹਨਾਂ ਦੇ ਅੱਗੋਂ ਫਿਊਚਰ ਤੇ ਇਸ ਚੀਜ਼ ਦਾ ਬਹੁਤ ਬੁਰਾ ਅਸਰ ਪੈਂਦਾ, ਕਿਉਂਕਿ ਬੱਚੇ ਉਹਨਾਂ ਨੂੰ ਹਲੇ ਇੰਨੀ ਸਮਝ ਨਹੀਂ ਹੁੰਦੀ ਕਿ ਇਹ ਇੱਕ ਏਜ ਦੇ ਅਕੋਰਡਿੰਗ ਹੁੰਦੀਆਂ ਇਹ ਚੀਜ਼ਾਂ।
ਔਰ ਕਮਲ ਕੌਰ ਦੀ ਤਾਂ ਇਹ ਵੀ ਬਹੁਤ ਵੱਡੀ ਗ- ਗੁਸਤਾਖੀ ਸੀਗੀ ਕਿ ਉਹ ਬੱਚਿਆਂ ਦੇ ਨਾਲ ਕਈ ਇਹੋ ਜਿਹੇ ਵੀਡੀਓ ਪਾਏ ਹੋਏ ਨੇ ਜਿਹੜੇ ਬੜੇ ਅ, ਅ, ਆਪੱਤੀਜਨਕ ਨੇ, ਜਿਹਨਾਂ ਇਤਰਾਜ਼ਯੋਗ ਨੇ। ਤੇ ਕਈ ਵਾਰੀ ਇਹ ਜਿਵੇਂ ਤੁਸੀਂ ਵੀ ਅ, ਖਾਲਸਾਈ ਰੂਪ ਦੇ ਵਿੱਚ ਹੋ, ਕਹਿ ਦਿੰਦੇ ਨੇ, ਕਈ ਇਤਰਾਜ਼ ਚੱਕ ਰਹੇ ਨੇ, ਕਹਿੰਦੇ ਖਾਲਸਾ ਔਰਤ ਤੇ ਵਾਰ ਨਹੀਂ ਕਰਦਾ, ਨਿਹੱਥੇ ਤੇ ਵਾਰ ਨਹੀਂ ਕਰਦਾ, ਇਹਨਾਂ ਨੇ ਨਿਹੱਥੇ ਤੇ ਔਰਤ ਤੇ ਵਾਰ ਕੀਤਾ।
ਦੇਖੋ, ਗੱਲ ਏਦਾਂ ਹੈ ਕਿ ਅਗਰ ਕੋਈ ਗਲਤ ਪਾਸੇ ਨੂੰ ਜਾ ਰਿਹਾ ਕੋਈ, ਦੇਖੋ ਇੱਕ ਹੁੰਦਾ ਜ਼ੁਲਮ, ਇੱਕ ਹੁੰਦਾ ਕਿਸੇ ਨੂੰ ਗਲਤ ਰਾਹ ਤੇ ਲੈ ਕੇ ਜਾਣਾ, ਤੇ ਉਹਦਾ ਜਿਹੜਾ ਹੈਗਾ ਉਹ ਰੋਕਣਾ ਫਰਜ਼ ਹੈ ਸਾਡਾ।
ਇਹ ਇਹ ਤਰੀਕਾ ਤੁਸੀਂ ਖਾਲਸਾਈ ਤਰੀਕੇ ਨਾਲ ਤੁਸੀਂ ਸਮਝਦੇ ਹੋ ਤੁਸੀਂ ਵੀ ਖਾਲਸਾਈ ਤਰੀਕੇ ਨਾਲ ਸੋਧਾ ਲੱਗਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਚਾਹੇ ਕੋਈ ਹੈ, ਚਾਹੇ ਜ਼ਰੂਰੀ ਨਹੀਂ ਔਰਤ ਵਾਸਤੇ, ਇਹ ਤਾਂ ਮਹਾਰਾਜ ਨੇ ਵੀ ਕਿਹਾ ਹੋਇਆ ਕਿ ਜ਼ੁਲਮ ਸਹਿਣਾ ਤੇ ਜ਼ੁਲਮ ਕਰਨਾ ਵੀ ਪਾਪ ਹੈ ਔਰ ਸਹਿਣਾ ਵੀ ਪਾਪ ਹੈ। ਅਗਰ ਅਸੀਂ ਕੋਈ ਗਲਤ ਕੰਮ ਕਰ ਰਿਹਾ, ਅਗਰ ਆਪਾਂ ਉਹਦਾ ਸਾਥ ਦਿੰਦੇ ਹਾਂ ਤਾਂ ਉਹਦੇ ਵਿੱਚ ਵੀ ਜੇ ਆਪਾਂ ਉਹਨੂੰ ਕੁਝ ਨਹੀਂ ਕਹਿੰਦੇ, ਨਹੀਂ ਰੋਕਦੇ ਉਹਨੂੰ, ਤੇ ਆਪਾਂ ਵੀ ਉਹਦੇ ਨਾਲ ਉਨੇ ਹੀ ਗੁਨਾਹਗਾਰ ਹੋਵਾਂਗੇ।
ਭਾਗੀਦਾਰ। ਅੱਛਾ ਜੀ, ਇਹ ਇਹ ਇੱਕ ਸਵਾਲ ਹੋਰ, ਤੁਸੀਂ ਬੜੇ ਸੋਹਣੇ ਬਾਣੇ ਦੇ ਵਿੱਚ ਹੋ ਹਨਾ, ਮਤਲਬ ਤੁਹਾਨੂੰ ਵੇਖ ਕੇ ਸਤਿਕਾਰ ਕਰਨ ਦਾ ਦਿਲ ਕਰਦਾ। ਆਮ ਤੌਰ ਤੇ ਜਿਵੇਂ ਕਮਲ ਕੌਰ ਵਰਗੀਆਂ ਕੁੜੀਆਂ ਜਦੋਂ ਨੰਗੇਜ਼ਪੁਣਾ ਕਰਦੀਆਂ ਸੀ ਤਾਂ ਉਹ ਵੀ ਕੁੜੀਆਂ ਹੀ ਨੇ, ਇਹ ਵੀ ਮਾਈਂਡ ਸੈਟ ਹੀ ਹੈ Punjab.
ਹਾਂਜੀ।
ਉਹ ਮਤਲਬ ਤੁਹਾਨੂੰ ਲੱਗਦਾ ਸਾਜ਼ਿਸ਼ ਦੇ ਤਹਿਤ ਆਈ ਸੀ ਵੀ ਜਿਵੇਂ ਬ- ਜਿਵੇਂ ਕਹਿੰਦੇ ਉਹ ਭਈਆ ਰਾਣੀ ਸੀਗੀ, ਕੌਰ ਨਾਮ ਨਾਮ ਲਾ ਕੇ ਉਹ ਬਦਨਾਮ ਕਰ ਰਹੀ ਸੀ?
ਦੇਖੋ, ਇਹ ਆਪਾਂ ਨੂੰ ਨਹੀਂ ਕਹਿ ਸਕਦੇ, ਇਹ ਆਪਾਂ ਜਿਵੇਂ ਕਿ ਇੱਕ ਹਰ ਇੱਕ ਔਰਤ ਨੂੰ ਇੱਕ ਦਾਇਰਾ ਹੁੰਦਾ ਆਪਣਾ, ਠੀਕ ਹੈ ਨਾ, ਕਿ ਆਪਾਂ ਮਤਲਬ ਇਸ ਪਹਿਰਾਵੇ 'ਚ ਰਹਿਣਾ ਆ, ਇਹ ਜਿਹੜਾ ਪਹਿਰਾਵਾ, ਇਹ ਸਾਨੂੰ ਵੀ ਹਰੇਕ ਕਿਸੇ ਨੂੰ ਪਤਾ ਹੈ ਕਿ ਇਹ ਜਿਹੜਾ ਪਹਿਰਾਵਾ ਸਾਨੂੰ ਮਹਾਰਾਜ ਨੇ ਬਖਸ਼ਿਆ ਹੈ, ਉਹ ਕਿਸ ਹੱਦ ਤੱਕ ਹੈ। ਤੇ ਜਿਹੜਾ ਆਪਾਂ ਹੁਣ ਉਹ ਕਰ ਰਹੀ ਸੀਗੀ, ਉਹ ਤਾਂ ਦੇਖੋ ਉਹਦੀ ਸਮਝ ਸੋਝੀ ਸੀਗੀ ਉਹਨੂੰ ਜੋ ਵੀ ਸੀ, ਤੇ ਇਹਦੇ ਵਿੱਚ ਸਾਜ਼ਿਸ਼ ਨੂੰ ਆਪਾਂ ਲੈ ਕੇ ਚੱਲੀਏ ਕੁਝ, ਇਹਦੇ ਨਾਲ ਉਹਦਾ ਕੋਈ ਲਿੰਕ
ਬਸ ਇੱਕ ਵਾਰੀ ਇੱਕ ਵਾਰੀ ਖਾਲਸਾ ਸਮਝਾਉਂਦਾ ਤੇ ਦੂਜੀ ਵਾਰੀ ਫਿਰ ਇਹ ਤੁਸੀਂ ਹੱਕ ਚੋਂ ਮਹਿਰੋਂ ਸਾਹਿਬ।
ਹਾਂਜੀ ਹਾਂਜੀ ਦੇਖੋ ਬਿਲਕੁਲ ਜੀ, ਬਿਲਕੁਲ। ਦੇਖੋ, ਹੁਣ ਵੀ ਉਹਨਾਂ ਨੇ ਜਿਹੜੇ ਹੋਰ ਵੀ ਕਰ ਰਹੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਸਮਝਾਇਆ ਕਿ ਹਲੇ ਦੇਖੋ ਇੱਕ ਨੂੰ ਅਗਰ ਆਪਾਂ ਕ- ਅਹ ਠੀਕ ਹੈ, ਉਹਨਾਂ ਨੇ ਜੋ ਵੀ ਕੀਤਾ ਠੀਕ ਹੈ, ਲੇਕਿਨ ਆਪ ਬਾਕੀਆਂ ਨੂੰ ਵੀ ਹੁਣ ਅੱਜ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਤਿੰਨ ਮੁੰਡਿਆਂ ਨੇ ਹੋਰ ਉਹਨਾਂ ਨੇ ਆਪਣੀ ਮਾਫੀ ਮੰਗੀ ਹੈ ਇਸੇ ਚੀਜ਼ ਦੀ ਕਿ ਅਸੀਂ ਮ- ਅੱਗੇ ਤੋਂ ਇਹ ਨਹੀਂ ਕਰਾਂਗੇ।
ਮਾਫੀ।
ਦੇਖੋ, ਗੁਨਾਹ ਜੋ ਵੀ ਆ, ਇਹ ਸਾਨੂੰ ਰੋਕਣਾ ਪਏਗਾ।
ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਿਆ ਤੁਹਾਡਾ।
Thank.